ਏਕ ਓਅੰਕਾਰ ਸਤਿਨਾਮ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਨੰਦ ਸਾਹਿਬ ਰਾਮਕਲੀ ਮਹੱਲਾ ਤੀਜਾ ਆਨੰਦ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਅਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਹੇ ਮੇਰੇ ਭਰਾਵੋ, ਮੈਨੂੰ ਖੁਸ਼ੀ ਹੋਈ ਹੈ, ਮੈਂ ਸਤਿਗੁਰੂ ਨੂੰ ਪ੍ਰਾਪਤ ਕੀਤਾ ਹੈ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆ ਵਾਧਾਈਆਂ। ਸਤਿਗੁਰੂ ਨੂੰ ਤਾਂ ਸਹਿਜ ਨਾਲ ਹੀ ਪਾਇਆ ਹੈ, ਮਨ ਵਿੱਚ ਖੁਸ਼ੀਆਂ ਪ੍ਰਗਟ ਹੋਈਆਂ ਹਨ। ਰਾਗ ਰਤਨ ਪਰਵਾਰ ਪ੍ਰੀਆ ਸ਼ਬਦ ਗਾਵਨ ਆਈਆਂ। ਅਮੋਲਕ ਰਾਗ ਰਾਗਣੀਆਂ ਤੇ ਉਹਨਾਂ ਦਾ ਪਰਿਵਾਰ ਮੰਗਲਮਈ ਗੀਤ ਗਾਉਣ ਆਏ। ਸਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਹੇ ਭਾਈ, ਹਰੀ ਸਿਮਰਨ ਦੇ ਗੀਤ ਗਾਵੋ, ਜਿਨ੍ਹਾਂ ਨੇ ਇਸ ਨੂੰ ਮਨ ਵਿੱਚ ਵਸਾਇਆ ਹੈ। ਕਹੈ ਨਾਨਕ ਅਨੰਦ ਹੋਆ, ਸਤਿਗੁਰੂ ਮੈਂ ਪਾਇਆ। ਗੁਰੂ ਜੀ ਕਹਿੰਦੇ ਹਨ, ਅਨੰਦ ਹੋਇਆ ਹੈ, ਮੈਂ ਸਤਿਗੁਰੂ ਨੂੰ ਪਾਇਆ ਹੈ। ਏ ਮਨ ਮੇਰਿਆ, ਹੇ ਮੇਰੇ ਮਨ। ਤੂੰ ਸਦਾ ਰਹੋ ਹਰਿ ਨਾਲੇ। ਤੂੰ ਸਦਾ ਹੀ ਹਰੀ ਦੇ ਨਾਲ ਰਹੋ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ। ਤੂੰ ਹਰੀ ਨਾਲ ਹੀ ਰਹੋ ਹੇ ਮੇਰੇ ਮਨ, ਜੋ ਸਭ ਦੁੱਖਾਂ ਦੇ ਦੂਰ ਕਰਨ ਵਾਲਾ ਹੈ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਉਹ ਪਰਮਾਤਮਾ ਤੇਰਾ ਪੱਖ ਕਰੇਗਾ, ਜੋ ਸਾਰੇ ਕੰਮ ਰਾਸ ਕਰਨ ਵਾਲਾ ਹੈ। ਸਭਨਾ ਗਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਵਾਹਿਗੁਰੂ ਸਾਰੀਆਂ ਗੱਲਾਂ ਦੇ ਕਰਨ ਯੋਗ ਹੈ, ਉਸ ਨੂੰ ਕਿਉਂ ਮਨ ਤੋਂ ਵਿਸਾਰਦਾ ਹੈ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਗੁਰੂ ਜੀ ਕਹਿੰਦੇ ਹਨ, ਹੇ ਮੇਰੇ ਮਨ, ਤੂੰ ਸਦਾ ਹਰੀ ਦੇ ਨਾਲ ਰਹੋ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਹੇ ਸੱਚੇ ਮਾਲਕ, ਤੇਰੇ ਘਰ ਵਿੱਚ ਕੀ ਨਹੀਂ ਹੈ। ਘਰ ਤਾਂ ਤੇਰੇ ਸਭ ਕਿਛ ਹੈ। ਜਿਸ ਦੇਹਿ ਸੋ ਪਾਵਈ। ਤੇਰੇ ਘਰ ਵਿੱਚ ਹੈ ਤਾਂ ਸਭ ਕੁਝ, ਪਰ ਤੂੰ ਜਿਸ ਨੂੰ ਦੇਵੇਂ ਉਹੀ ਪਾਉਂਦਾ ਹੈ। ਸਦਾ ਸਿਫਤਿ ਸਾਲਾਹ ਤੇਰੀ। ਤੇਰੀ ਸਦਾ ਸਿਫਤ ਸਾਲਾਹ ਕਰਨੀ। ਨਾਮ ਮਨ ਵਸਾਵਈ। ਤੇਰੇ ਨਾਮ ਨੂੰ ਮਨ ਵਿੱਚ ਵਸਾਉਂਦੀ ਹੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਜਿਨ੍ਹਾਂ ਦੇ ਮਨ ਵਿੱਚ ਨਾਮ ਵਸਿਆ ਹੈ, ਉਹਨਾਂ ਦੇ ਵਾਜੇ ਬਹੁਤ ਵੱਜੇ ਹਨ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਗੁਰੂ ਜੀ ਕਹਿੰਦੇ ਹਨ, ਹੇ ਸੱਚੇ ਪਾਤਸ਼ਾਹ ਜੀ, ਤੇਰੇ ਘਰ ਵਿੱਚ ਕੀ ਨਹੀਂ ਹੈ। ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ। ਸੱਚਾ ਨਾਮ ਮੇਰਾ ਆਸਰਾ ਹੈ, ਸੱਚੇ ਨਾਮ ਦਾ ਮੈਨੂੰ ਆਸਰਾ ਹੈ। ਜਿਨ ਭੁੱਖਾਂ ਸਭ ਗਵਾਈਆਂ। ਜਿਸ ਨੇ ਸਾਰੀਆਂ ਭੁੱਖਾਂ ਦੂਰ ਕਰ ਦਿੱਤੀਆਂ। ਕਰ ਸਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸ਼ਾਂਤੀ ਕਰਕੇ ਮਨ ਵਿੱਚ ਸੁੱਖ ਆ ਵਸਿਆ ਹੈ, ਜਿਸ ਨੇ ਸਭ ਇੱਛਾ ਪੂਰਨ ਕਰ ਦਿੱਤੀਆਂ ਹਨ। ਸਦਾ ਕੁਰਬਾਨ ਕੀਤਾ ਗੁਰੂ ਵਿਟੋ, ਜਿਸ ਦੀਆਂ ਇਹ ਵਡਿਆਈਆਂ। ਗੁਰੂ ਤੋਂ ਸਦਾ ਹੀ ਆਪਾ ਕੁਰਬਾਨ ਕਰਦਾ ਹਾਂ, ਜਿਸ ਦੀਆਂ ਇਹ ਵਡਿਆਈਆਂ ਹਨ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਗੁਰੂ ਜੀ ਕਹਿੰਦੇ ਹਨ, ਹੇ ਸੰਤ ਜਨੋ, ਸੁਣੋ, ਗੁਰੂ ਦੇ ਸ਼ਬਦ ਨਾਲ ਪਿਆਰ ਕਰੋ। ਸਾਚਾ ਨਾਮ ਮੇਰਾ ਆਧਾਰੋ। ਸੱਚਾ ਨਾਮ ਮੇਰਾ ਆਸਰਾ ਹੈ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤੁ ਘਰ ਧਾਰੀਆ। ਉਸ ਭਾਗਾਂ ਵਾਲੇ ਦੇ ਘਰ ਵਿੱਚ ਪੰਜ ਪ੍ਰਕਾਰ ਦੇ ਵਾਜੇ ਹਨ। ਭਾਗਾਂ ਵਾਲੇ ਘਰ ਵਿੱਚ ਵਾਜੇ ਵੱਜੇ ਹਨ, ਜਿਸ ਘਰ ਵਿੱਚ ਆਪ ਨੇ ਸ਼ਕਤੀ ਧਾਰ ਰੱਖੀ ਹੈ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਪੰਜ ਦੁਸ਼ਟਾਂ ਤੁਸਾਂ ਨੇ ਵਸ ਵਿੱਚ ਕਰ ਦਿੱਤੇ ਅਤੇ ਦੁਖਦਾਈ ਮੌਤ ਦੇ ਭੈਅ ਨੂੰ ਮਾਰ ਮੁਕਾਇਆ ਹੈ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੇ ਲਾਗੇ। ਮੁੱਢੋਂ ਹੀ ਜਿਨ੍ਹਾਂ ਦੇ ਤੁਸਾਂ ਨੇ ਚੰਗੇ ਕਰਮ ਪਾਏ ਹਨ, ਉਹ ਹਰੀ ਦੇ ਨਾਮ ਵਿੱਚ ਲੱਗੇ ਹਨ। ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਗੁਰੂ ਜੀ, ਉਹਨਾਂ ਨੂੰ ਹੀ ਸੁੱਖ ਪ੍ਰਾਪਤ ਹੋਇਆ ਹੈ, ਉਹਨਾਂ ਦੇ ਘਰ ਵਿੱਚ ਹੀ ਲਗਾਤਾਰ ਵਾਜੇ ਵੱਜੇ ਹਨ।
ਸਾਚੀ ਲਿਵੈ ਬਿਨ ਦੇਹ ਨਿਮਾਣੀ। ਦੇਹ ਨਿਮਾਣੀ ਲਿਵੈ ਬਾਝੋ ਕਿਆ ਕਰੇ ਵਿਚਾਰੀਆ। ਸੱਚੀ ਪ੍ਰੀਤੀ ਤੋਂ ਬਿਨਾਂ ਇਹ ਦੇਹ ਨਿਮਾਣੀ ਹੈ। ਸੱਚੀ ਪ੍ਰੀਤੀ ਤੋਂ ਬਿਨਾਂ ਦੇਹੀ ਆਦਰ ਰਹਿਤ ਹੈ। ਸੱਚੀ ਪ੍ਰੀਤ ਤੋਂ ਬਿਨਾਂ ਨਿਮਾਣੀ ਦੇਹੀ ਕੀ ਕਰ ਸਕਦੀ ਹੈ? ਤੁਧ ਬਾਝ ਸਮਰੱਥ ਕੋਈ ਨਾਹੀ ਕਿਰਪਾ ਕਰ ਬਨਵਾਰੀਆ। ਤੈਨੂੰ ਤੈਥੋਂ ਬਿਨਾਂ ਹੋਰ ਕੋਈ ਸਮਰੱਥ ਨਹੀਂ ਹੈ। ਹੇ ਵਾਹਿਗੁਰੂ, ਇਸ 'ਤੇ ਕਿਰਪਾ ਕਰ। ਏਸਨੋ ਹੋਰ ਥਾਉ ਨਾਹੀ ਸ਼ਬਦ ਲਾਗ ਸਵਾਰੀਆ। ਇਸ ਨੂੰ ਹੋਰ ਕੋਈ ਥਾਂ ਨਹੀਂ ਹੈ, ਨਾਮ ਵਿੱਚ ਲੱਗ ਕੇ ਹੀ ਇਹ ਸਵਾਰੀ ਜਾ ਸਕਦੀ ਹੈ। ਕਹੈ ਨਾਨਕ ਲਿਵੈ ਬਾਝੋ ਕਿਆ ਕਰੇ ਵਿਚਾਰੀਆ। ਗੁਰੂ ਜੀ ਕਹਿੰਦੇ ਹਨ, ਪ੍ਰੀਤੀ ਤੋਂ ਬਿਨਾਂ ਹੋਰ ਵਿਚਾਰੀ ਦੇਹੀ ਕੀ ਕਰ ਸਕਦੀ ਹੈ? ਅਨੰਦ ਅਨੰਦ ਸਭ ਕੋ ਕਹੈ ਅਨੰਦ ਗੁਰ ਤੇ ਜਾਣਿਆ। ਸਭ ਕੋਈ ਅਨੰਦ ਅਨੰਦ ਕਹਿੰਦਾ ਹੈ, ਪਰ ਸੱਚਾ ਅਨੰਦ ਗੁਰੂ ਪਾਸੋਂ ਜਾਣਿਆ ਜਾਂਦਾ ਹੈ। ਜਾਣਿਆ ਅਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਸਦਾ ਹੀ ਅਨੰਦ ਗੁਰੂ ਪਾਸੋਂ ਜਾਣਿਆ ਜਾਂਦਾ ਹੈ, ਪਿਆਰਿਆਂ ਉੱਤੇ ਉਹ ਕਿਰਪਾ ਕਰਦਾ ਹੈ। ਕਰ ਕਿਰਪਾ ਕਿਲਬਿਖ ਕਟੇ ਗਿਆਨ ਅੰਜਨ ਸਾਰਿਆ। ਗੁਰੂ ਕਿਰਪਾ ਕਰਕੇ ਪਾਪ ਕੱਟ ਦਿੰਦਾ ਹੈ, ਬੁੱਧੀ ਰੂਪੀ ਅੱਖਾਂ 'ਚ ਗਿਆਨ ਦਾ ਸੁਰਮਾ ਪਾ ਦਿੰਦਾ ਹੈ। ਅੰਦਰੋਂ ਜਿਨ ਕਾ ਮੋਹ ਤੁਟਾ ਤਿਨ ਕਾ ਸ਼ਬਦ ਸਚੈ ਸਵਾਰਿਆ। ਜਿਨ੍ਹਾਂ ਦਾ ਮਾਇਆ ਮੋਹ ਹਿਰਦੇ ਤੋਂ ਟੁੱਟ ਗਿਆ ਹੈ, ਉਹਨਾਂ ਦਾ ਬਚਨ ਸੱਚੇ ਨੇ ਆਪ ਸਵਾਰਿਆ ਹੈ। ਕਹੈ ਨਾਨਕ ਇਹ ਆਨੰਦ ਹੈ ਅਨੰਦ ਗੁਰ ਤੇ ਜਾਣਿਆ। ਗੁਰੂ ਜੀ ਕਹਿੰਦੇ ਹਨ, ਇਹ ਸੱਚਾ ਆਨੰਦ ਹੈ, ਆਨੰਦ ਗੁਰੂ ਪਾਸੋਂ ਜਾਣਿਆ ਜਾਂਦਾ ਹੈ। ਬਾਬਾ ਜਿਸ ਤੂੰ ਦੇ ਸੋਈ ਜਨ ਪਾਵੈ, ਪਾਵੈ ਤਾ ਸੋ ਜਨ ਦੇ ਜਿਸਨੋ ਹੋਰ ਕਿਆ ਕਰੇ ਵਿਚਾਰੀਆ। ਹੇ ਬਾਬਾ, ਜਿਸ ਨੂੰ ਤੂੰ ਦੇਵੇਂ ਉਹੀ ਪੁਰਸ਼ ਪਾਉਂਦਾ ਹੈ, ਉਹੀ ਪੁਰਸ਼ ਪਾਉਂਦਾ ਹੈ ਜਿਸ ਨੂੰ ਆਪ ਦਿੰਦਾ ਹੈ, ਹੋਰ ਕੋਈ ਵਿਚਾਰਾ ਕੀ ਕਰ ਸਕਦਾ ਹੈ? ਇਕ ਭਰਮ ਭੂਲੇ ਫਿਰੈ ਦਹ ਦਿਸ ਇਕ ਨਾਮ ਲਾਗ ਸਵਾਰਿਆ। ਇੱਕ ਭਰਮ ਵਿੱਚ ਭੁੱਲ ਕੇ ਦਸਾਂ ਦਿਸ਼ਾ ਵਿੱਚ ਫਿਰਦੇ ਹਨ, ਇਕਨਾਂ ਨੇ ਨਾਮ 'ਚ ਲੱਗ ਕੇ ਆਪਾ ਸਵਾਰ ਲਿਆ ਹੈ। ਗੁਰ ਪ੍ਰਸਾਦੀ ਮਨ ਭਇਆ ਨਿਰਮਲ ਜਿਨਾ ਭਾਣਾ ਭਾਵਈ। ਗੁਰੂ ਦੀ ਕਿਰਪਾ ਨਾਲ ਮਨ ਸ਼ੁੱਧ ਹੋ ਗਿਆ ਹੈ, ਜਿਨ੍ਹਾਂ ਨੂੰ ਭਾਣਾ ਚੰਗਾ ਲੱਗਦਾ ਹੈ। ਕਹੈ ਨਾਨਕ ਜਿਸ ਦੇਹਿ ਪਿਆਰੇ ਸੋਈ ਜਨ ਪਾਵਈ। ਗੁਰੂ ਜੀ ਕਹਿੰਦੇ ਹਨ, ਹੇ ਪਿਆਰੇ, ਜਿਸ ਨੂੰ ਤੂੰ ਦਿੰਦਾ ਹੈ ਉਹੀ ਪੁਰਸ਼ ਪਾਉਂਦਾ ਹੈ। ਆਵੋ ਸੰਤ ਪਿਆਰਿਓ ਅਕਥ ਕੀ ਕਰੋ ਕਹਾਣੀ। ਹੇ ਪਿਆਰੇ ਸੰਤ ਜਨੋ, ਆਓ ਅਕਥ ਪ੍ਰਭੂ ਦੇ ਗੁਣ ਗਾਈਏ। ਕਰੋ ਕਹਾਣੀ ਅਕਥ ਕੇਰੀ ਕਿਤ ਦੁਆਰੈ ਪਾਈਐ। ਕਥਨ ਰਹਿਤ ਦੀ ਕਥਾ ਵਾਰਤਾ ਕਰੀਏ, ਉਹ ਕਿਸੇ ਰਾਹੀਂ ਪਾਈਦਾ ਹੈ ਕਿ ਪਰਮਾਤਮਾ ਨੂੰ ਕਿਸ ਰਾਹੀਂ ਪਾਈਦਾ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਐ ਪਾਈਐ। ਤਨ ਮਨ ਧਨ ਸਭ ਗੁਰੂ ਨੂੰ ਸੌਂਪ ਕੇ ਉਸ ਦੇ ਹੁਕਮ ਨੂੰ ਮੰਨੀਏ ਤਾਂ ਪਾਈਦਾ ਹੈ। ਹੁਕਮ ਮੰਨਿਆ ਗੁਰੂ ਕੇਰਾ ਗਾਵੋ ਸੱਚੀ ਬਾਣੀ। ਹੁਕਮ ਗੁਰੂ ਦਾ ਹੁਕਮ ਮੰਨੋ ਅਤੇ ਉਸ ਦੀ ਸੱਚੀ ਬਾਣੀ ਨੂੰ ਗਾਵੋ। ਕਹੈ ਨਾਨਕ ਸੁਣੋ ਸੰਤੋ। ਗੁਰੂ ਜੀ ਕਹਿੰਦੇ ਹਨ, ਹੇ ਸੰਤ ਜਨੋ, ਸੁਣੋ। ਕਥਿਓ ਅਕਥ ਕਹਾਣੀ। ਅਕਥ ਪ੍ਰਭੂ ਦੀ ਕਥਾ ਨੂੰ ਕਥਨ ਕਰੋ। ਏ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ। ਚਤੁਰਾਈ ਨਾ ਪਾਇਆ ਕਿਨੈ ਤੂੰ ਸੁਨ ਮਨ ਮੇਰਿਆ। ਹੇ ਚੰਚਲਾ ਮਨ, ਉਸ ਨੂੰ ਚਤੁਰਾਈ ਨਾਲ ਕਿਸੇ ਨੇ ਨਹੀਂ ਪਾਇਆ। ਚਤੁਰਾਈ ਨਾਲ ਕਿਸੇ ਨੇ ਨਹੀਂ ਪਾਇਆ, ਹੇ ਮੇਰੇ ਮਨਾ, ਤੂੰ ਸੁਣ। ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਇਹ ਮਾਇਆ ਮਨ ਨੂੰ ਮੋਹ ਲੈਣ ਵਾਲੀ ਹੈ, ਜਿਸ ਨੇ ਜੀਵ ਨੂੰ ਇਸ ਭਰਮ ਵਿੱਚ ਭੁਲਾਇਆ ਹੋਇਆ ਹੈ। ਮਾਇਆ ਤੇ ਮੋਹਣੀ ਤਿਨੈ ਕੀਤੀ ਜਿਨ ਠਗਉਲੀ ਪਾਇਆ। ਮੋਹਣ ਵਾਲੀ ਮਾਇਆ ਵੀ ਉਸ ਨੇ ਹੀ ਕੀਤੀ ਹੈ, ਜਿਸ ਨੇ ਪੁਰਸ਼ ਨੂੰ ਮੋਹ ਰੂਪ ਠੱਗ ਬੂਟੀ ਪਾਈ ਹੈ। ਕੁਰਬਾਨ ਕੀਤਾ ਤਿਸੈ ਵਿਟੋ ਜਿਨ ਮੋਹ ਮੀਠਾ ਲਾਇਆ। ਮੈਂ ਉਸ ਤੋਂ ਆਪਾ ਕੁਰਬਾਨ ਕਰਦਾ ਹਾਂ, ਜਿਸ ਨੇ ਨਾਮ ਦਾ ਮਿੱਠਾ ਮੋਹ ਲਾਇਆ ਹੈ। ਕਹੈ ਨਾਨਕ ਮਨ ਚੰਚਲ ਚਤੁਰਾਈ ਕਿਨੈ ਨ ਪਾਇਆ। ਗੁਰੂ ਜੀ ਕਹਿੰਦੇ ਹਨ, ਹੇ ਚੰਚਲ ਮਨ, ਚਤੁਰਾਈ ਨਾਲ ਕਿਸੇ ਨੇ ਨਹੀਂ ਪਾਇਆ।